ਬਾਣੀ ਪੜ੍ਹਦਿਆਂ ਹੋਇਆਂ ਮਨ ਇਕਾਗਰ ਕਰੋ ਤੇ ਧਿਆਨ ਪਾਣੀ 'ਚ ਰੱਖੋ ਤਾਂ ਕਿ ਪੜ੍ਹੀ ਹੋਈ ਬਾਣੀ ਦਾ ਰਸ ਪਾਣੀ ਵਿੱਚ ਪ੍ਰਵੇਸ਼ ਕਰੇ। ਗੱਲ ਜਿਹੜੀ ਉਹ ਇਤਨੀ ਹੈ। ਤੇ ਜਿਉਂ ਬਾਣੀ ਦਾ ਰਸ ਦ੍ਰਿਸ਼ਟੀ ਦੇ ਰਾਹੀਂ ਪਾਣੀ 'ਚ ਪ੍ਰਵੇਸ਼ ਕਰੇਗਾ, ਪਾਣੀ ਅੰਮ੍ਰਿਤ ਬਣ ਜਾਏਗਾ, ਜਲ ਅੰਮ੍ਰਿਤ ਬਣ ਜਾਏਗਾ। ਤੇ ਉਹ ਜਿਹੜਾ ਪਾਣੀ ਹੈ ਦਰਬਾਰ ਸਾਹਿਬ ਦਾ, ਤੇ ਅੱਠੇ ਪਹਿਰ ਬਾਣੀ ਨਾਲ ਜੁੜਿਆ ਹੈ। ਇਸ ਵਾਸਤੇ ਅੰਮ੍ਰਿਤ ਸਰੋਵਰ। ਦੁਨੀਆ ਦੇ ਅਣਗਿਣਤ ਤੀਰਥ ਜੋ ਭਜਨ ਬੰਦਗੀ ਨਾਲ ਨਹੀਂ ਜੁੜੇ, ਲੋਕੀ ਇਸ਼ਨਾਨ ਨੂੰ ਹੀ ਮਾਨਤਾ ਦਿੰਦੇ ਨੇ, ਚਲੋ ਇਸ਼ਨਾਨ ਕਰ ਆਓ ਤੇ ਭੱਜ ਆਓ। ਸਾਹਿਬ ਕਹਿੰਦੇ ਇਸ ਤਰੀਕੇ ਨਾਲ ਝੂਠ ਨਹੀਂ ਲਹਿੰਦੀ। ਤੇ ਹੁਣ ਅੰਮ੍ਰਿਤ ਸਰੋਵਰ ਦੇ ਇਸ਼ਨਾਨ ਕਰਕੇ ਕੋਈ ਵਾਪਸ ਮੁੜੇ ਤੇ ਅੰਦਰ ਦੂਜੇ ਸਰੋਵਰ ਵਿੱਚ ਇਸ਼ਨਾਨ ਨਾ ਕਰੇ, ਕਿਹੜਾ? ਸਾਧ ਸੰਗ ਮਲ ਲਾਥੀ, ਪਾਰ ਬ੍ਰਹਮ ਭਇਓ ਸਾਥੀ। ਅੰਦਰ ਸਤਸੰਗ ਦਾ ਸਰੋਵਰ ਹੈ ਜਿੱਥੇ ਬਾਣੀ ਦੇ ਝਰਨੇ ਪਏ ਚੱਲਦੇ ਨੇ। ਹੁਣ ਬਾਣੀ ਦਾ ਬੰਦਾ ਇਸ਼ਨਾਨ ਹੀ ਨਾ ਕਰੇ, ਕੀਰਤਨ ਨਾ ਸੁਣੇ ਅੰਦਰ ਜਾ ਕੇ, ਤੇ ਸਿਰਫ ਉਸ ਅੰਮ੍ਰਿਤ ਸਰੋਵਰ ਦਾ ਇਸ਼ਨਾਨ ਕਰਕੇ ਵਾਪਸ ਆ ਜਾਏ, ਯਾਤਰਾ ਸੰਪੂਰਨ ਨਹੀਂ ਹੈ, ਗੱਲ ਨਹੀਂ ਬਣੀ। ਉਸਨੇ ਗੁਰਸਿੱਖੀ ਨੂੰ ਸਮਝਿਆ ਹੀ ਨਹੀਂ, ਉਸਨੇ ਗੁਰਮਤਿ ਨੂੰ ਸਮਝਿਆ ਹੀ ਨਹੀਂ। ਤੋ ਸਾਹਿਬਾਂ ਦਾ ਇਹ ਫਰਮਾਨ, ਝੂਠ ਨਾ ਅੰਨੀ, ਝੂਠ ਨਾ ਨਾਈ, ਝੂਠ ਨਾ ਮੀਂਹ ਵਰੀਐ ਸਭ ਥਾਈ। ਹਿੰਦੁਸਤਾਨ ਵਿੱਚ ਬਰਖਾ ਦਾ, ਪਾਣੀ ਦਾ ਦੇਵਤਾ ਮੰਨਦੇ ਨੇ ਇੰਦਰ ਨੂੰ। ਮੁਸਲਮਾਨ ਇਸ ਨੂੰ ਖਵਾਜਾ ਖਿਜਰ ਕਹਿੰਦੇ ਨੇ, ਖਵਾਜਾ ਖਿਜਰ ਪਾਣੀ ਦਾ ਦੇਵਤਾ, ਤੇ ਇਹਦੀ ਵੀ ਪੂਜਾ ਹੈ। ਸਾਹਿਬ ਕਹਿੰਦੇ ਨੇ ਇਹਦੀ ਪੂਜਾ ਨਾਲ ਵੀ ਕੱਖ ਨਹੀਂ ਬਣਨਾ, ਕੁਛ ਵੀ ਨਹੀਂ। ਕਰੀ ਜਾਓ ਪੂਜਾ ਇੰਦਰ ਦੀ, ਇਹਦੇ ਨਾਲ ਕੀ ਹੋਣਾ, ਕੁਛ ਵੀ ਨਹੀਂ। ਦਰਅਸਲ ਜਿਸ ਦੁਨੀਆ ਦੀ ਗੁਰੂ ਨਾਨਕ ਗੱਲ ਕਰਦੇ ਨੇ, ਇਸ ਨੂੰ ਕੋਈ ਸਿੱਖਾਂ ਨੇ ਵੀ ਨਹੀਂ ਸਮਝਿਆ। ਨਾ ਸਮਝਣਾ ਕਿ ਜਗਤ ਨੇ ਤੇ ਨਹੀਂ ਸਮਝਿਆ, ਚਲੋ ਨਾ ਸਮਝਿਆ। ਮੈਂ ਦੇਖਿਆ ਕੋਈ ਸਿੱਖਾਂ ਨੇ ਵੀ ਨਹੀਂ ਸਮਝਿਆ ਜਿੱਥੋਂ ਦੀ ਗੱਲ ਬਾਬਾ ਕਰਦਾ ਹੈ, ਜਿੱਥੇ ਸਿੱਖ ਨੂੰ ਬਾਬਾ ਲੈ ਜਾਣਾ ਚਾਹੁੰਦਾ ਹੈ, ਜਿੱਥੋਂ ਦੀ ਰੋਸ਼ਨੀ ਉਹ ਸਾਡੇ ਸਾਹਮਣੇ ਰੱਖਦਾ ਹੈ, ਇਸ ਰੋਸ਼ਨੀ ਨੂੰ ਵੇਖਣ ਦੀ ਸਮਰੱਥਾ ਅਜੇ ਸਿੱਖ ਦੇ 'ਚ ਕੋਈ ਨਹੀਂ। ਤੋ ਇੰਦਰ ਦੀ ਪੂਜਾ ਪ੍ਰਤਿਸ਼ਠਾ ਨਾਲ ਵੀ ਝੂਠ ਨਹੀਂ ਲਹਿੇਗੀ, ਕਰੀ ਜਾਓ ਇੰਦਰ ਦੀ ਪੂਜਾ। ਔਰ ਹਿੰਦੁਸਤਾਨ ਦੇ ਵਿੱਚ ਪਾਣੀ ਦੀ ਪੂਜਾ ਹੈ, ਗੰਗਾ ਦੀ ਪੂਜਾ ਹੈ। ਉੱਥੇ ਆਪ ਸੁਣ ਕੇ ਹੈਰਾਨ ਹੋਏ, ਗੰਗਾ ਨੂੰ ਹਾਰ ਪਹਿਨਾਏ ਜਾਂਦੇ ਨੇ। ਔਰ ਇੱਕ ਬੰਦੇ ਨੂੰ ਮੈਂ ਦੇਖਿਆ, ਵਿਚਾਰਾ ਸਾਰਾ ਦਿਨ ਮਿਹਨਤ ਕਰਦਾ ਪਿਆ ਸੀ, ਉਰਾਰਲੇ ਕੰਢੇ ਤੋਂ ਲੈ ਕੇ ਪਾਰਲੇ ਕੰਢੇ ਤੱਕ ਫੁੱਲਾਂ ਦੀ ਮਾਲਾ ਪਹਿਨਾਣੀ। ਉਹ ਬਾਰ-ਬਾਰ ਪਾਣੀ ਦੀ ਧਾਰਾ ਕਰਕੇ ਮਾਲਾ ਟੁੱਟ ਜਾਂਦੀ ਸੀ। ਉਹ ਫਿਰ ਵਿਚਾਰਾ ਦੂਜੀ ਲਿਆਂਦਾ ਸੀ, ਤੀਜੀ ਲਿਆਂਦਾ ਸੀ। ਮੈਂ ਉਸ ਨੂੰ ਦੇਖਿਆ, ਕਾਫੀ ਸਮੇਂ ਦੀ ਮਿਹਨਤ ਕਰ ਰਿਹਾ ਸੀ ਤੇ ਕਹਿੰਦਾ ਸੀ, ਮੇਰੀ ਕਿਸਮਤ ਚੰਗੀ ਨਹੀਂ, ਪਰ ਮੈਂ ਗੰਗਾ ਨੂੰ ਹਾਰ ਪਹਿਨਾ ਕੇ ਜਾਣਾ। ਉਹਨੇ ਹੱਠ ਕੀਤਾ ਹੋਇਆ ਆਪਣੀ ਥਾਂ। ਉਹ ਪਾਰਲਾ ਕੰਢਾ ਬੜਾ ਦੂਰ।
ਉੱਥੇ ਤੱਕ ਬੇੜੀ 'ਚ ਇੱਕ ਬੰਦਾ ਬੈਠ ਕੇ ਹਾਰ ਲੈ ਜਾਏ, ਇਹ ਉਰਾਰ ਖੜਾ ਰਹੇ। ਪਾਣੀ ਦੀ ਤੇਜ਼ ਧਾਰ ਆਉਂਦੀ ਸੀ, ਟੁੱਟ ਜਾਂਦੀ ਸੀ ਮਾਲਾ। ਉਹ ਫਿਰ ਕੋਸ਼ਿਸ਼ ਕਰਦਾ ਸੀ, ਫਿਰ ਕੋਸ਼ਿਸ਼ ਕਰਦਾ ਸੀ। ਇਹ ਪਾਣੀ ਦੀ ਪੂਜਾ ਹੈ, ਉਹਦੇ 'ਚ ਦੀਵੇ ਧਰਾਂਦੇ ਨੇ ਪਾਣੀ ਦੇ ਵਿੱਚ, ਪਾਣੀ ਦੀ ਪੂਜਾ ਕੀਤੀ ਜਾਂਦੀ ਹੈ। ਕਿਉਂ ਬਈ ਇਹ ਇੰਦਰ ਹੈ, ਇਹ ਪਾਣੀ ਦਾ ਦੇਵਤਾ ਹੈ। ਇਹਨੂੰ ਵਰੁਣ ਦੇਵਤਾ ਵੀ ਕਹਿੰਦੇ ਨੇ, ਇਹਨੂੰ ਮੁਸਲਮਾਨ ਖਵਾਜਾ ਖਿਜਰ ਕਹਿੰਦੇ ਨੇ। ਸਾਹਿਬ ਕਹਿ ਰਹੇ ਨੇ, ਝੂਠ ਨਾ ਅੰਨੀ, ਝੂਠ ਨਾ ਨਾਈ, ਝੂਠ ਨਾ ਮੀਂਹ ਵਰੀਏ ਸਭ ਥਾਈ, ਝੂਠ ਨਾ ਧਰਤੀ, ਝੂਠ ਨਾ ਪਾਣੀ। ਧਰਤੀ ਦੇ ਵਿੱਚ ਗੁਫਾ ਬਣਾ ਲੈਣੀ, ਕਈਆਂ ਨੇ ਭੋਰੇ ਬਣਾਏ ਨੇ ਤੇ ਭੋਰਾ ਪਖੰਡ ਹੈ, ਗੁਰੂ ਨਾਨਕ ਨੇ ਨਹੀਂ ਮੰਨਿਆ। ਭੋਰੇ 'ਚ ਬੈਠ ਕੇ ਜ਼ਮੀਨ ਦੇ ਥੱਲੇ। ਸਾਹਿਬ ਕਹਿੰਦੇ ਨੇ ਇਹਦੇ ਨਾਲ ਵੀ ਝੂਠ ਨਹੀਂ ਉਤਰੇਗੀ। ਝੂਠ ਨਾ ਧਰਤੀ, ਝੂਠ ਨਾ ਪਾਣੀ, ਪਾਣੀ ਵਿੱਚ ਖੜੇ ਹੋ ਕੇ ਜਲਧਾਰਾ ਕਰਨੀ, ਇਹਦੇ ਨਾਲ ਵੀ ਝੂਠ ਨਹੀਂ ਲਏ। ਕਈ ਇਸ ਤਰ੍ਹਾਂ ਵੀ ਕਰਦੇ। ਝੂਠ ਨਾ ਪੌਣੇ ਮਾਏ ਸਮਾਣੀ, ਪ੍ਰਾਣਾਯਮ ਕਰ ਲੈਣਾ, ਸਵਾਸਾਂ ਨੂੰ ਵੀ ਰੋਕ ਲੈਣਾ, ਪਵਨ ਨੂੰ ਵੀ ਰੋਕ ਲੈਣਾ। ਮਹਾਰਾਜ ਕਹਿੰਦੇ ਇਹਦੇ ਨਾਲ ਵੀ ਝੂਠ ਨਹੀਂ ਉਤਰਦੀ। ਇਹ ਜੋਗੀ ਕਿਹੜੇ ਚੱਕਰਾਂ 'ਚ ਪਿਆ, ਤੂੰ ਰੋਕ ਲੈ ਸਵਾਸਾਂ ਨੂੰ, ਕਿਤਨੀ ਦੇਰ ਤੱਕ ਰੋਕੇਗਾ? ਵੱਧ ਤੋਂ ਵੱਧ ਉਮਰ ਵੱਡੀ ਹੋਵੇਗੀ, ਹੋਰ ਕੁਛ ਨਹੀਂ। ਕਿਉਂਕਿ ਬੰਦਾ ਪੂੰਜੀ ਲਿਆਇਆ ਸਵਾਸਾਂ ਦੀ, ਤੇ ਪੂੰਜੀ ਖਰਚੀ ਨਹੀਂ ਹੋਈ, ਉਮਰ ਖਰਚੀ ਨਹੀਂ ਹੋਈ। ਸਵਾਸ ਜਿਉਂ ਰੁਕ ਜਾਂਦੇ ਨਾ ਤੇ ਉਮਰ ਵੱਡੀ ਹੁੰਦੀ ਹੈ। ਜਿਹੜੇ ਸਿੱਧ ਯੋਗੀ ਗੁਰੂ ਨਾਨਕ ਨੂੰ ਸੁਮੇਰ ਪਰਬਤ ਤੇ ਮਿਲੇ ਸਨ, ਕੋਈ 500 ਸਾਲ ਦਾ, ਕੋਈ 400 ਸਾਲ ਦਾ, ਕੋਈ 800 ਵਰਿਆਂ ਦਾ। ਭਰਤਰੀ ਵੀ ਮਿਲਿਆ ਤੇ ਭਰਤਰੀ ਦੀ ਉਮਰ ਬਹੁਤ ਵੱਡੀ ਹੋ ਚੁੱਕੀ ਸੀ, ਬਹੁਤ ਵੱਡੀ। ਇਹ ਸਾਰੇ ਜੋਗੀ ਗੁਰੂ ਨਾਨਕ ਦੀ ਉਮਰ 21-22 ਸਾਲ ਦੀ ਦੇਖ ਕੇ ਬਾਲਾ ਕਹਿੰਦੇ ਸਨ, ਬਾਲਕ, ਬੱਚਾ। ਸਭ ਸਿੱਧੀ ਮਨੇ ਵਿਚਾਰਿਆ, ਕਿਵੇਂ ਦਰਸ਼ਨ ਇਹੋ ਲੇਵੇ ਬਾਲਾ। ਸਾਰੇ ਸਿੱਧਾਂ ਨੇ ਸੋਚਿਆ ਨਿੱਕਾ ਜਿਹਾ ਬੱਚਾ ਸਾਡੇ ਕਾਬੂ 'ਚ ਕਿਸ ਤਰ੍ਹਾਂ ਆਏ, ਕਿਉਂਕਿ ਗੱਲਾਂ ਬੜੀਆਂ ਅੱਛੀਆਂ ਕਰਦਾ ਹੈ, ਚਿਹਰੇ ਤੇ ਕ੍ਰਾਂਤੀ ਬੜੀ ਹੈ, ਸ਼ਾਂਤੀ ਬੜੀ ਹੈ, ਕੋਈ ਪਵਿੱਤਰ ਆਤਮਾ ਲੱਗਦੀ ਹੈ, ਇਹਨੂੰ ਕਾਬੂ 'ਚ ਕਰੋ। ਹੁਣ ਕਿੱਥੇ 5-500-700 ਸਾਲ ਦੇ ਜੋਗੀ ਤੇ ਕਿੱਥੇ 22 ਵਰਿਆਂ ਦੇ ਗੁਰੂ ਨਾਨਕ ਦੇਵ ਜੀ। ਅਜੇ ਮਾਸੀ ਫੁੱਟੀ ਸੀ, ਯੁਵਾ ਸਨ। ਉਹ ਸਾਰੇ ਬਾਲਕ ਕਹਿੰਦੇ ਸਨ, ਬੱਚਾ ਕਹਿੰਦੇ ਸਨ, ਬੱਚੇ ਨੂੰ ਕਾਬੂ ਕਰੋ, ਬੱਚੇ ਤੇ ਪ੍ਰਭਾਵ ਪਾਓ। ਚਾਰੋਂ ਪਾਸੇ ਘੇਰਾ ਬਣਾ ਦਿੱਤਾ, ਬੜੀ ਲੰਬੀ ਚੌੜੀ ਬਹਿਸ ਸ਼ੁਰੂ ਕੀਤੀ ਔਰ ਉਸ ਬਹਿਸ ਦਾ ਸਾਰੇ ਦਾ ਸਾਰਾ ਜ਼ਿਕਰ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਕੀਤਾ। ਜਦ ਬਹਿਸ ਦੇ ਵਿੱਚ ਇੱਕ ਇੱਕ ਕਰਕੇ ਸਾਰੇ ਹਾਰਦੇ ਗਏ ਨਾ, ਤਾਂ ਉਸ ਵਕਤ ਭੰਗਰਨਾਥ ਨੂੰ ਬੜਾ ਗੁੱਸਾ ਚੜਿਆ। ਭਾਈ ਸਾਹਿਬ ਲਿਖਦੇ ਨੇ, ਖਾਧੀ ਖੁਨਸ ਜੋਗੀਸਰਾਂ ਗੋਸ਼ਟ ਕਰਨ ਸਭੇ ਉਠ ਆਈ, ਪੁੱਛੇ ਜੋਗੀ ਭੰਗਰਨਾਥ ਤੁਧ ਦੁੱਧ ਵਿੱਚ ਕਿਉਂ ਕਾਂਜੀ ਪਾਈ। ਹੋਰ ਤੇ ਹੁਣ ਕੋਈ ਗੱਲ ਲੱਭੇ ਨਾ, ਬਾਬੇ ਤੇ ਚੋਟ ਕੀਤੀ ਜਾਏ। ਇੱਕ ਗੱਲ ਲੱਭ ਪਈ, ਉਹਨਾਂ ਦੇ ਕੰਨਾਂ 'ਚ ਚੱਲ ਪਈ ਤੇ ਗ੍ਰਸਤੀ ਹੈ।
ਇਹਦਾ ਤੇ ਹੁਣੇ ਹੁਣੇ ਵਿਆਹ ਹੋਇਆ। ਤੇ ਭੰਗਰਨਾਥ ਨੇ ਇੱਥੇ ਖੁਨਸ ਕਾਦੀ, ਕਹਿਣ ਲੱਗੇ, ਹੈਂ ਗ੍ਰਸਤੀਏ ਸਾਨੂੰ ਉਪਦੇਸ਼ ਦਿੰਦਾ, ਇਹ ਗ੍ਰਸਤੀਏ ਸਾਨੂੰ ਸਿੱਖਿਆ ਦਿੰਦਾ। ਤੇ ਉਹਨਾਂ ਨੇ ਸਿੱਧਾ ਹੀ ਕਹਿ ਦਿੱਤਾ, ਬਾਬਾ ਤੂੰ ਤੇ ਦੁੱਧ ਦੇ ਵਿੱਚ ਕਾਂਜੀ ਪਾ ਦਿੱਤੀ ਹੈ, ਤੇ ਫਿਟੜਿਆ ਚਾਟੜਾ ਦੁੱਧ ਦਾ ਰਿੜਕਿਆ ਮੱਖਣ ਹੱਥ ਨਾ ਆਈ। ਜ਼ਿੰਦਗੀ ਦਾ ਚਾਟੜਾ ਤੁਹਾਡਾ ਫਿੱਟ ਗਿਆ, ਇਹਦੇ ਚ ਮੱਖਣ ਨਹੀਂ ਨਿਕਲਣਾ, ਤੁਸੀਂ ਗ੍ਰਸਤ ਦੀ ਕਾਂਜੀ ਪਾ ਛੱਡੀ ਹੈ। ਬਾਬੇ ਦਾ ਕਹਿਣ ਦਾ ਢੰਗ ਬੜਾ ਨਿਰਾਲਾ। ਬਾਬਾ ਆਖੇ ਨਾਥ ਜੀ ਤੇਰੀ ਮਾਂ ਕੁਚੱਜੀ ਆਈ। ਜੋਗ ਪੰਥ ਨੂੰ ਜਨਮ ਦੇਣ ਵਾਲੇ ਗੋਰਖ, ਉਹਨੂੰ ਸਮਝ ਨਹੀਂ। ਪਹਿਲੇ ਇੱਥੋਂ ਗੱਲ ਸ਼ੁਰੂ ਕਰ ਕਿ ਮੇਰੇ ਮਾਂ ਬਾਪ ਨੇ ਹੀ ਕਾਂਜੀ ਪਾਈ ਸੀ, ਜੇ ਉਹ ਨਾ ਕਾਂਜੀ ਪਾਉਂਦੇ ਤੇ ਤੂੰ ਕਿੱਥੋਂ ਆਣਾ ਸੀ। ਮੂਲ ਗੱਲ ਇਹ, ਪਹਿਲੇ ਤੂੰ ਆਪਣੀ ਮਾਂ ਨੂੰ ਬੁਰਾ ਕਹਿ, ਪਿਓ ਨੂੰ ਬੁਰਾ ਕਹਿ, ਫਿਰ ਹੋਏ ਅਤੀਤ ਗ੍ਰਸਤ ਤਜ ਫਿਰ ਉਨਹੋਂ ਕੇ ਘਰ ਮੰਗਣ ਜਾਈ। ਫਿਰ ਤੇਰੀਆਂ ਲੋੜਾਂ ਦੀ ਪੂਰਤੀ ਗ੍ਰਸਤੀਆਂ ਦੇ ਘਰਾਂ 'ਚ ਹੁੰਦੀ ਹੈ, ਉਹਨਾਂ ਨੂੰ ਕਾਂਜੀ ਕਹਿਣਾ, ਭਿਕਸ਼ਾ ਮੰਗਣ ਉਹਨਾਂ ਦੇ ਘਰ ਜਾਣਾ। ਤੈਨੂੰ ਕੱਖ ਨਹੀਂ ਸਮਝ, ਤੈਨੂੰ ਜੀਵਨ ਦੀ ਜਾਂਚ ਕੋਈ ਨਹੀਂ, ਤੂੰ ਜ਼ਿੰਦਗੀ ਨੂੰ ਪਵਿੱਤਰ ਕਰਨ ਦੇ ਢੰਗ ਨਹੀਂ ਸਮਝੇ। ਸਾਰੇ ਸਿੱਧ ਹੈਰਾਨ ਹੋ ਗਏ ਵੀ ਕਿਸੇ ਪਾਸੇ ਕਾਬੂ ਨਹੀਂ ਆਉਂਦਾ। ਹਰ ਥਾਂ ਦਾ ਇਸ ਦੇ ਕੋਲ ਬੜਾ ਸੁੰਦਰ ਜਵਾਬ ਹੈ। ਜਿਸ ਵਕਤ ਮੇਰੇ ਪਾਤਸ਼ਾਹ ਗੋਰਖ ਮਤੇ ਗਏ ਨਾ, ਅੱਜ ਕੱਲ੍ਹ ਉਸ ਦਾ ਨਾਂ ਹੈ ਨਾਨਕ ਮਤਾ, ਯੂਪੀ ਦੇ ਚ ਹੈ, ਜ਼ਿਲ੍ਹਾ ਪੀਲੀਭੀਤ ਦੇ ਚ। ਬੜਾ ਸੁੰਦਰ ਤੇ ਕੀਮਤੀ ਅਸਥਾਨ ਬਣਿਆ ਹੈ ਉੱਥੇ ਸਾਹਿਬ ਗੁਰੂ ਨਾਨਕ ਦੇਵ ਜੀ ਦਾ। ਉੱਥੋਂ ਹੀ ਲੋਕੀ ਚੱਲ ਕੇ ਰੇਠਾ ਸਾਹਿਬ ਦੀ ਯਾਤਰਾ ਕਰਦੇ ਨੇ, ਅੱਗੋਂ ਪੈਦਲ ਜਾਣਾ ਪੈਂਦਾ। ਇਸ ਅਸਥਾਨ ਦਾ ਨਾਂ ਸੀ ਗੋਰਖ ਮਤਾ। ਦੀਵਾਲੀ ਵਾਲੇ ਦਿਨ, ਉਸ ਤੋਂ 2-4 ਦਿਨ ਪਹਿਲੇ ਯੋਗੀ ਲੋਕ ਪਹਾੜਾਂ ਤੋਂ ਉਤਰ ਕੇ ਇੱਥੇ ਆ ਜਾਂਦੇ ਸਨ, ਕਿਉਂਕਿ ਬਰਫ਼ ਪੈਣੀ ਸ਼ੁਰੂ ਹੋ ਜਾਂਦੀ ਸੀ ਅਕਤੂਬਰ ਦੇ ਮਹੀਨੇ 'ਚ ਹਿਮਾਲਿਆ ਤੇ, ਤੇ ਇਹ ਫਿਰ ਥੱਲੇ ਆ ਜਾਂਦੇ ਸਨ। ਤੇ ਇਹਨਾਂ ਦੇ ਥੱਲੇ ਆਣ ਕਰਕੇ ਲੋਕੀ ਖੁਸ਼ੀ ਮਨਾਉਂਦੇ ਸਨ, ਦੀਵੇ ਜਲਾਉਂਦੇ ਸਨ। ਨਾਨਕ ਮਤੇ ਅੱਜ ਵੀ ਦੀਵਾਲੀ ਤੇ ਇਕੱਠ ਹੁੰਦਾ, ਅੱਜ ਵੀ ਲੱਖਾਂ ਦੀ ਤਾਦਾਦ ਵਿੱਚ ਇਕੱਠ ਹੁੰਦਾ। ਆਲੇ ਦੁਆਲੇ ਦਾ ਹਿੰਦੂ ਜਗਤ ਜਿਹੜਾ ਹੈ ਨਾ, ਪਹਾੜੀ ਠਿੰਗਣੇ ਕੱਦ ਦੇ ਹੁੰਦੇ ਨੇ, ਉਹ ਸਾਰੇ ਦੇ ਸਾਰੇ ਉੱਥੇ ਆ ਕੇ ਇਕੱਠੇ ਹੁੰਦੇ ਨੇ। ਉਹਨਾਂ ਦਿਨਾਂ 'ਚ ਆਪਣੀ ਬੋਲੀ 'ਚ ਗੀਤ ਗਾਉਂਦੇ ਨੇ। ਉਸ ਅਸਥਾਨ ਦੇ ਪੁਜਾਰੀ ਨੇ ਅੱਜ ਵੀ। ਨਾਂ ਸੀ ਇਸ ਦਾ ਗੋਰਖ ਮਤਾ। ਬਾਬਾ ਇੱਥੇ ਵੀ ਪਹੁੰਚ ਗਏ ਵੀ ਗੋਰਖ ਦੀ ਮਤ ਦੇ ਪ੍ਰਚਾਰ ਦਾ ਉਹ ਕੇਂਦਰ ਸੀ, ਮਰਕਜ਼ ਸੀ। ਉੱਥੋਂ ਗੋਰਖ ਦੀ ਗੱਲ ਸਮੁੱਚੇ ਜਗਤ ਵਿੱਚ ਪਹੁੰਚਾਈ ਜਾਂਦੀ ਸੀ ਤੇ ਉਸ ਸਥਾਨ ਦਾ ਨਾਂ ਸੀ ਗੋਰਖ ਮਤਾ। ਜਿਉਂ ਗੁਰੂ ਨਾਨਕ ਦੇਵ ਜੀ ਮਹਾਰਾਜ ਉੱਥੇ ਪਹੁੰਚੇ ਤੇ ਜੋਗੀਆਂ ਨੇ ਖਿੜਿਆ ਹੋਇਆ ਗੁਲਾਬ ਦਾ ਫੁੱਲ ਅੱਗੋਂ ਭੇਟ ਕੀਤਾ।
ਮਰਦਾਨਾ ਕਹਿਣ ਲੱਗਾ, ਪਾਤਸ਼ਾਹ ਜੋਗੀ ਸਿੱਧੇ ਹੋ ਗਏ ਨੇ। ਵੀ ਪਹਿਲੇ ਤੇ ਜਿੱਥੇ ਜਾਂਦੇ ਸੀ ਇਹ ਤੇ ਬਹਿਸ ਹੀ ਕਰਦੇ ਸਨ, ਲੜਨ ਨੂੰ ਪੈਂਦੇ ਸਨ, ਹੁਣ ਸਿੱਧੇ ਹੋ ਗਏ। ਦੇਖੋ ਗੁਲਾਬ ਦਾ ਫੁੱਲ ਭੇਟ ਕੀਤਾ। ਸਾਹਿਬ ਕਹਿਣ ਲੱਗੇ, ਨਹੀਂ ਮਰਦਾਨਿਆਂ, ਭੇਟ ਨਹੀਂ ਕੀਤਾ, ਹੁਣ ਵੀ ਗੱਲੇ ਪੈ ਪੈਂਦੇ ਨੇ, ਹੁਣ ਵੀ ਬਹਿਸ ਪਏ ਕਰਦੇ ਨੇ, ਤੂੰ ਸਮਝੀ ਨਹੀਂ ਗੱਲ। ਫੁੱਲ ਜਿਹੜਾ ਭੇਟ ਕੀਤਾ ਉਹਦੇ ਰਾਹੀਂ ਜਿਹੜੀ ਗੱਲ ਆਖੀ, ਇਹਨੂੰ ਸਹਿਨ ਚਰਚਾ ਕਹਿੰਦੇ ਨੇ, ਸਹਿਨ ਬਹਿਸ, ਇਸ਼ਾਰਿਆਂ ਦੀ ਗੱਲ, ਜ਼ਬਾਨ ਨਹੀਂ ਚਲਾਣੀ, ਇਸ਼ਾਰਿਆਂ ਦੀ ਗੱਲ। ਜਿਵੇਂ ਕਿਸੇ ਤੋਂ ਪੀਛਾ ਛੁਡਾਣਾ ਹੋਵੇ ਤਾਂ ਸਿੱਧਾ ਜ਼ਬਾਨ ਨਾਲ ਬੰਦਾ ਨਹੀਂ ਕਹਿ ਸਕਦਾ, ਮੁਹੱਜ਼ਬ ਢੰਗ ਇਸਤੇਮਾਲ ਕਰ ਲੈਂਦਾ, ਕੋਈ ਹੋਰ ਐਸਾ ਤਰੀਕਾ ਆਪੇ ਪਿੰਡ ਛੁੱਟ ਜਾਏ। ਤੋ ਫੁੱਲ ਜਿਹੜਾ ਅੱਗੋਂ ਭੇਟ ਕੀਤਾ ਉਹਦਾ ਇੰਨਾ ਹੀ ਮਤਲਬ ਸੀ ਕਿ ਜਿਹੜਾ ਸਾਡਾ ਜੋਗ ਮਤ ਹੈ ਇਹ ਖਿੜਿਆ ਹੋਇਆ ਗੁਲਾਬ ਦਾ ਫੁੱਲ ਹੈ, ਇਹਦੇ ਚ ਰਿੱਧੀਆਂ ਸਿੱਧੀਆਂ ਦੀ ਸੁਗੰਧੀ ਹੈ, ਇਹਦੇ ਸੰਸਾਰੀ ਪੂਜਾ ਦੀ ਸੁੰਦਰਤਾ ਹੈ। ਇਹ ਗੁਰੂ ਨਾਨਕ ਤੂੰ ਫੁੱਲ ਦੀ ਤਰ੍ਹਾਂ ਬਣ, ਸਾਡਾ ਜੋਗ ਮਤ ਕਬੂਲ ਕਰ ਲੈ। ਇਹ ਗੁਲਾਬ ਦਾ ਫੁੱਲ ਦੇ ਰਹੇ ਨੇ, ਆਪਣਾ ਪੰਥ ਦੇ ਰਹੇ ਨੇ, ਆਪਣਾ ਜੋਗ ਮਤ ਦੇ ਰਹੇ ਨੇ। ਗੁਰੂ ਨਾਨਕ ਨੇ ਇੰਜ ਵੇਖ ਕੇ ਫਿਰ ਵਾਪਸ ਕੀਤਾ, ਆਖਿਆ ਜੋਗੀਓ ਫੁੱਲ ਸੁੰਦਰ ਹੈ ਮੈਂ ਮੰਨਦਾ, ਸੁਗੰਧੀ ਵੀ ਬੜੀ ਹੈ ਮੈਂ ਮੰਨਦਾ, ਪਰ ਨਾਨਕ ਉਸ ਫੁੱਲ ਦਾ ਪੁਜਾਰੀ ਹੈ ਜਿਸ ਫੁੱਲ ਦੇ ਚੋਂ ਫਲ ਵੀ ਨਿਕਲੇ, ਨਿਰਾ ਖੂਬਸੂਰਤ ਨਾ ਹੋਵੇ, ਨਿਰਾ ਸੁਗੰਧਿਤ ਨਾ ਹੋਵੇ, ਕੋਈ ਫਲ ਵੀ ਪੈਦਾ ਹੋਵੇ। ਮੈਂ ਮੰਨਦਾ ਰਿੱਧੀਆਂ ਸਿੱਧੀਆਂ ਦੀ ਸੁਗੰਧੀ ਹੈ, ਮੈਂ ਮੰਨਦਾ ਸੰਸਾਰਿਕ ਪੂਜਾ ਪ੍ਰਤਿਸ਼ਠਾ ਦੀ ਇਹਦੇ ਸੁੰਦਰਤਾ ਵੀ ਹੈ, ਪਰ ਇਹਦੇ 'ਚ ਨਾਮ ਦਾ ਫਲ ਕੋਈ ਨਹੀਂ, ਰੱਬੀ ਮਸਤੀ ਕੋਈ ਨਹੀਂ, ਈਸ਼ਵਰੀ ਮਿਲਾਪ ਦਾ ਫਲ ਕੋਈ ਨਹੀਂ। ਤੇ ਜਿਸ ਕਰਮ ਦੇ ਚੋਂ ਈਸ਼ਵਰੀ ਮਿਲਾਪ ਦਾ ਫਲ ਨਾ ਨਿਕਲੇ, ਨਾਨਕ ਉਹਨਾਂ ਫੁੱਲਾਂ ਦਾ ਪੁਜਾਰੀ ਨਹੀਂ। ਇਸ ਵਾਸਤੇ ਫੁੱਲ ਆਪਣਾ ਵਾਪਸ ਲਓ। ਇੱਥੇ ਜਿਸ ਢੰਗ ਨਾਲ ਚਰਚਾ ਹੋਈ, ਜੋਗੀਆਂ ਦੇ ਮੁਖੀ ਚਰਪਟ ਨੇ ਵੀ ਮੱਥਾ ਟੇਕਿਆ, ਲਿਹਾਜ਼ਾ ਇਸ ਸਥਾਨ ਦਾ ਨਾਂ ਗੋਰਖ ਮਤੇ ਤੋਂ ਨਾਨਕ ਮਤਾ ਪੈ ਗਿਆ ਉਦੋਂ ਹੀ ਸਤਿਗੁਰਾਂ। ਫਿਰ ਛੇਵੇਂ ਪਾਤਸ਼ਾਹ ਉੱਥੇ ਗਏ ਸਨ, ਉੱਥੇ ਕੁਛ ਤਾਮੀਰ ਵੀ ਕਰਾਈ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ। ਅੱਜ ਵੀ ਦੀਵਾਲੀ ਵਾਲੇ ਦਿਨ ਇੱਥੇ ਬਹੁਤ ਵੱਡਾ ਮੇਲਾ ਲੱਗਦਾ, ਬਹੁਤ ਵੱਡਾ ਮੇਲਾ, ਲੱਖਾਂ ਦੀ ਤਾਦਾਦ ਦੇ ਸੰਗਤਾਂ ਇੱਥੇ ਪਹੁੰਚਦੀਆਂ ਹਨ। 5-7 ਦਿਨ ਬਹੁਤ ਵੱਡਾ ਇੱਥੇ ਸਮਾਗਮ ਹੁੰਦਾ ਹੈ। ਤੋ ਸਾਹਿਬ ਕਹਿੰਦੇ ਨੇ ਪ੍ਰਾਣਾਯਮ ਕਰ ਲੈਣਾ, ਸਵਾਸਾਂ ਨੂੰ ਰੋਕ ਲੈਣਾ, ਉਮਰ ਲੰਬੀ ਕਰ ਲੈਣੀ, ਇਹ ਤੇ ਕੋਈ ਖਾਸ ਨਹੀਂ। ਅਜਗਰ ਦੀ ਉਮਰ ਬੜੀ ਲੰਬੀ ਹੁੰਦੀ ਹੈ। ਬਿਨ ਸਿਮਰਨ ਜਿਉ ਜੀਵਨ ਬਲਨਾ, ਸਰਪ ਜੈਸੇ ਅਰਜਾਰੀ। ਸਰਪ ਜੈਸੇ ਅਰਜਾਰੀ ਕਿਉਂ ਕਹਿ ਦਿੱਤਾ? ਸੱਪ ਦੀ ਆਰਜਾ ਬੜੀ ਲੰਬੀ ਹੈ। ਅਜਗਰ ਜਿਹੜਾ ਸੱਪ ਹੈ, ਕਹਿੰਦੇ 1000 ਸਾਲ ਤੋਂ ਵੀ ਜ਼ਿਆਦਾ ਜ਼ਿੰਦਾ ਰਹਿੰਦਾ ਹੈ। ਤਾਂ ਮਹਾਰਾਜ ਕਹਿਣ ਲੱਗੇ ਉਮਰ ਵੱਡੀ ਕਰ ਲੈਣੀ, ਅਜਗਰ ਦੀ ਬਹੁਤ ਵੱਡੀ ਉਮਰ ਹੈ ਉਸ ਸੱਪ ਦੀ, 1000 ਸਾਲ ਤੱਕ ਜੀਂਦਾ, ਇਸ ਤੋਂ ਵੀ ਜ਼ਿਆਦਾ ਜੀਂਦਾ। ਉਮਰ ਵੱਡੀ ਕਰ ਲੈਣੀ ਇਹ ਕਿਹੜੀ ਮਹਾਨਤਾ ਹੈ?
ਜ਼ਿੰਦਗੀ ਸਫਲ ਕਰਨੀ ਹੈ, ਜ਼ਿੰਦਗੀ ਸਿਰਫ ਵੱਡੀ ਨਹੀਂ ਕਰਨੀ। ਇਹ ਗੱਲ ਵੱਖਰੀ ਹੈ ਕਿ ਸਭ ਤੋਂ ਵੱਡਾ ਵਰ ਵੀ ਇਹੀ ਦਿੱਤਾ ਜਾਂਦਾ ਹੈ ਧਾਰਮਿਕ ਦੁਨੀਆ ਵਿੱਚ ਵੀ ਤੇਰੀ ਉਮਰ ਬਹੁਤ ਵੱਡੀ ਹੋਵੇ। ਗੁਰੂ ਨਾਨਕ ਇਸ ਢੰਗ ਦਾ ਵਰ ਨਹੀਂ ਦਿੰਦੇ ਸਨ। ਗੁਰੂ ਨਾਨਕ ਕਹਿੰਦੇ ਸਨ ਜ਼ਿੰਦਗੀ ਸਫਲ ਹੋਵੇ ਤੇਰੀ, ਤੈਨੂੰ ਕਰਤਾਰ ਚੇਤੇ ਆਵੇ। ਗੁਰੂ ਨਾਨਕ ਦਾ ਵਰ ਇਹ ਹੁੰਦਾ ਸੀ। ਇੱਕ ਵੀ ਐਸਾ ਜਨਮ ਸਾਖੀ ਚ ਵਾਕ ਨਹੀਂ ਮਿਲਿਆ ਜਿੱਥੇ ਬਾਬੇ ਨੇ ਇਹ ਆਖਿਆ ਹੋਵੇ ਤੇਰੀ ਉਮਰ ਵੱਡੀ ਹੋਵੇ। ਨਹੀਂ, ਤੇਰੀ ਜ਼ਿੰਦਗੀ ਸਫਲ ਹੋਵੇ, ਤੈਨੂੰ ਕਰਤਾਰ ਚੇਤੇ ਆਵੇ। ਤੇ ਜਿਹਨੂੰ ਕਰਤਾਰ ਚੇਤੇ ਆਇਆ ਜ਼ਿੰਦਗੀ ਤੇ ਸਫਲ ਹੋ ਗਈ। ਸਤਿਗੁਰ ਦਾ ਵਰ ਦੇਣ ਦਾ ਇਹ ਢੰਗ ਸੀ। ਤੇ ਯੋਗੀ ਪ੍ਰਾਣਾਯਾਮ ਕਰਕੇ ਉਮਰ ਲੰਬੀ ਕਰਦੇ ਸੀ। ਤੋ ਸਾਹਿਬ ਕਹਿੰਦੇ ਨੇ ਝੂਠ ਨਾ ਅੰਨੀ, ਝੂਠ ਨਾ ਨਾਈ, ਝੂਠ ਨਾ ਮੀਂਹ ਵਰੀਐ ਸਭ ਥਾਈ। ਇਹ ਜਿਹੜੀ ਆਮ ਲੋਕੀ ਸੁਚੇਮ ਰੱਖਦੇ ਨੇ, ਇਹ ਇਹਨਾਂ ਸੁਚੇਮਾਂ ਦੇ ਸਾਹਮਣੇ ਕੀ ਹੈ ਜਿਹੜੇ ਜੋਗੀ ਰੱਖਦੇ ਨੇ। ਇਹ ਜਿਹੜੀ ਬੜੀ ਬੜੀ ਗੱਲ ਤੁਹਾਡੇ ਸਾਹਮਣੇ ਮੈਂ ਰੱਖ ਰਿਹਾ, ਇਹਦੇ ਨਾਲ ਵੀ ਬਾਬਾ ਕਹਿੰਦੇ ਨੇ ਬੰਦਾ ਸੁੱਚਾ ਨਹੀਂ ਹੁੰਦਾ। ਝੂਠ ਨਾ ਧਰਤੀ, ਝੂਠ ਨਾ ਪਾਣੀ। ਧਰਤੀ ਦੇ ਵਿੱਚ ਗੁਫਾ ਬਣਾ ਲੈਣੀ, ਬਾਹਰ ਨਿਕਲਣਾ ਹੀ ਨਾ। ਕਈ ਸਾਧੂ ਨਹੀਂ ਨਿਕਲਦੇ, ਅੰਦਰ ਹੀ ਰਹਿੰਦੇ। ਕਈ ਜਲਧਾਰਾ ਕਰਦੇ ਨੇ, 12-12 ਮਹੀਨੇ ਜਲ ਦੇ ਵਿੱਚ ਖੜੇ ਨੇ, ਖਲੜੀ ਗਲ ਜਾਂਦੀ ਹੈ ਜਿਸਮ ਦੀ, ਮਾਸ ਅੰਦਰ ਦਾ ਦਿਸਣ ਲੱਗ ਪੈਂਦਾ, ਤਾਂ ਵੀ ਹੱਠ ਕਰਕੇ ਖੜੇ ਰਹਿੰਦੇ। ਝੂਠ ਨਾ ਧਰਤੀ, ਝੂਠ ਨਾ ਪਾਣੀ, ਝੂਠ ਨਾ ਪੌਣੇ ਮਾਂ ਸਮਾਣੀ। ਪ੍ਰਾਣਾਯਾਮ ਕਰ ਲੈਣਾ, ਪੌਣ ਨੂੰ ਰੋਕ ਲੈਣਾ, ਸਵਾਸਾਂ ਨੂੰ ਰੋਕ ਲੈਣਾ। ਸਾਹਿਬ ਕਹਿੰਦੇ ਨੇ ਇਹਦੇ ਨਾਲ ਵੀ ਝੂਠ ਨਹੀਂ ਉਤਰਦੀ, ਸਿਰਫ ਉਮਰ ਵੱਡੀ ਹੁੰਦੀ। ਜਿਉਂ ਸਵਾਸ ਚੱਲਣਗੇ ਫਿਰ ਝੂਠ ਚੱਲੇਗੀ, ਫਿਰ ਅਨਰਥ ਚੱਲੇਗਾ। ਤੋ ਫਿਰ ਸਾਰਿਆਂ ਨੇ ਇਹੀ ਪੁੱਛਿਆ, ਪਾਤਸ਼ਾਹ ਫਿਰ ਸੁੱਚਾ ਕਿਸ ਤਰ੍ਹਾਂ ਹੋਵੇ ਮਨੁੱਖ? ਇਹਨਾਂ ਨਾਲ ਤੇ ਸੁੱਚਾ ਹੁੰਦਾ ਨਹੀਂ, ਕਿਉਂਕਿ ਮਹਾਰਾਜ ਦਾ ਫੈਸਲਾ ਪਾਣੀ ਚਿਤ ਨਾ ਧੋਪੀਏ ਮੁਖ ਪੀਤੇ ਤਿਖ ਜਾਏ, ਪਾਣੀ ਪਿਤਾ ਹੈ ਜਗਤ ਕਾ ਫਿਰ ਪਾਣੀ ਸਭ ਖਾਏ। ਮੈਂ ਇੱਥੇ ਜੰਮੂ ਚ ਅੱਜ ਕੀ ਦੇਖਿਆ, ਕੁਛ ਸਤਸੰਗੀਆਂ ਨੇ ਜਲ ਪੀਣ ਤੋਂ ਇਨਕਾਰ ਕੀਤਾ ਜਿਹੜਾ ਤਕਸੀਮ ਕੀਤਾ ਜਾ ਰਿਹਾ ਸੀ। ਗਰਮੀ ਦੇ ਦਿਨ ਸਨ, ਐਸੇ ਹੀ ਸਾਲ ਦੀ ਗੱਲ ਹੈ। ਕਹਿਣ ਲੱਗੇ ਇਹ ਜਲ ਅਸੀਂ ਨਹੀਂ ਪੀਣਾ। ਕਿਉਂ? ਇਹ ਫਰਿੱਜ ਦੇ ਚੋਂ ਬੋਤਲਾਂ ਕੱਢੀਆਂ ਗਈਆਂ ਔਰ ਇਹ ਪਿੱਤਲ ਦੇ ਭਾਂਡਿਆਂ ਦਾ ਜਲ ਹੈ। ਬੜੇ ਬੜੇ ਡਰਮ ਪਿੱਤਲ ਦੇ ਪਏ ਸਨ, ਉਹਦੇ 'ਚ ਪਾਣੀ ਭਰਿਆ ਗਿਆ ਸੀ, ਬਰਫ਼ ਪਾ ਕੇ ਪਿਲਾਈ ਜਾ ਰਹੀ ਸੀ। ਸ਼ਹੀਦੀ ਪੁਰਬ ਸੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ। ਕਹਿਣ ਲੱਗੇ ਨਹੀਂ ਪੀਣਾ। ਉਹ ਨਲਕੇ ਤੋਂ ਪੀ ਕੇ ਆਏ। ਤੋ ਫਿਰ ਮੇਰੇ ਕੋਲ ਰਹੀ ਨਾ ਗਈ ਗੱਲ। ਮੈਂ ਕਿਹਾ ਟੂਟੀਆਂ ਵੀ ਪਿੱਤਲ ਦੀਆਂ, ਉੱਥੇ ਪਿੱਤਲ ਦੀਆਂ ਨੇ ਇੰਡੀਆ 'ਚ ਬਹੁਤ। ਮੈਂ ਕਿਹਾ ਤੇ ਪਿੱਤਲ ਦੀਆਂ ਨੇ, ਇਹਦੇ ਚੋਂ ਲੰਘ ਕੇ ਆ ਰਿਹਾ ਪਾਣੀ। ਤੇ ਮੈਂ ਕਿਹਾ ਨਿਰੀ ਪਿੱਤਲ ਦੀ ਨਹੀਂ, ਇਹਨਾਂ ਟੂਟੀਆਂ 'ਚ ਚਮੜੇ ਦੀ ਵਾਸ਼ਰ ਹੈ ਜਿਹਦੇ ਨਾਲ ਛੂਹ ਕੇ ਪਾਣੀ ਆ ਰਿਹਾ। ਹੱਦ ਹੋ ਗਈ। ਮੈਂ ਕਿਹਾ ਪਖੰਡ ਦੀ ਇੰਤਹਾ, ਸਾਰਾ ਪਖੰਡ ਹੂੰਝ ਕੇ ਗੁਰੂ ਨਾਨਕ ਨੇ ਚੁੱਕ ਕੇ ਪਰੇ ਮਾਰਿਆ ਸੀ, ਤੁਸੀਂ ਬਾਹਰ ਦਾ ਕੂੜਾ ਕਰਕਟ ਚੁੱਕ ਕੇ ਫਿਰ ਇੱਥੇ ਲਿਆਏ। ਇਹ ਕੀਤਾ ਕੀ ਤੁਸੀਂ? ਗੱਲ ਨੂੰ ਸਮਝੋ ਜੋ ਗੁਰੂ ਨਾਨਕ ਨੇ ਗੱਲ ਕਹੀ ਹੈ, ਜੋ ਮੇਰੇ ਪਾਤਸ਼ਾਹ ਨੇ ਗੱਲ ਕਹੀ ਹੈ। ਔਰ ਚਮੜੇ ਦੇ ਅੰਦਰੋਂ ਹੀ ਦੁੱਧ ਨਿਕਲਦਾ ਹੈ, ਗਊ ਹੈ ਚਾਹੇ ਮੱਝ ਹੈ।
ਉਹਨੂੰ ਕਬੂਲ ਕਰਨ ਲੱਗਿਆਂ ਤੁਹਾਨੂੰ ਰੰਚਕ ਮਾਤਰ ਸੰਕੋਚ ਨਹੀਂ। ਤੇ ਮਨੁੱਖ ਦੀਆਂ ਇਹ ਪੰਜ ਉਂਗਲੀਆਂ ਚਮੜੇ ਦੀਆਂ ਛੂਹ ਜਾਣ ਕਿਸੇ ਚੀਜ਼ ਨੂੰ, ਭ੍ਰਸ਼ਟ ਹੋ ਗਈ, ਅਪਵਿੱਤਰ ਹੋ ਗਈ, ਇਹ ਤੇ ਪਖੰਡ ਦੀ ਇੰਤਹਾ ਹੋ ਗਈ। ਇਹਦੇ ਨਾਲ ਵੀ ਕਦੀ ਝੂਠ ਲੈਂਦੀ ਹੈ? ਨਾਨਕ ਨਿਗਰਿਆਂ ਗੁਰ ਨਾਹੀ ਕੋਏ, ਮੋਹ ਫੇਰੀਏ ਮੋਹ ਝੂਠਾ ਹੋਏ। ਨਾਨਕ ਚੁਲੀਆਂ ਸੁੱਚੀਆਂ ਜੇ ਭਰ ਜਾਣੇ ਕੋਏ। ਸਾਰੇ ਪਹਿਲੇ ਪਾਤਸ਼ਾਹ ਦੇ ਵਾਕ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ ਤੇ ਪਹਿਲੇ ਪਾਤਸ਼ਾਹ ਦੇ ਵਾਕ ਬੜੇ ਕ੍ਰਾਂਤੀਕਾਰੀ ਨੇ। ਆਪ ਜੂਝੇ ਨੇ ਹਰਿਦੁਆਰ ਦੇ ਬ੍ਰਾਹਮਣਾਂ ਨਾਲ, ਬਨਾਰਸ ਦੇ ਬ੍ਰਾਹਮਣਾਂ ਨਾਲ। ਗੁਰੂ ਨਾਨਕ ਨੇ ਮੱਥਾ ਡਾਹਿਆ ਹੈ ਸੁਮੇਰ ਦੇ ਜੋਗੀਆਂ ਨਾਲ, ਸਾਹਿਬ ਅੜੇ ਨੇ ਮੱਕੇ ਦੇ ਹਾਜੀਆਂ ਨਾਲ। ਐਸੇ ਕਿਹੜੇ ਮਜ਼ਹਬੀ ਕੇਂਦਰ ਸਨ ਜਿੱਥੇ ਗੁਰੂ ਨਾਨਕ ਨੂੰ ਮੱਥਾ ਨਹੀਂ ਮਾਰਨਾ ਪਿਆ? ਹਿੰਦੁਸਤਾਨ ਦੇ ਚੋਟੀ ਦੇ ਤੀਰਥਾਂ ਦੇ ਉੱਤੇ ਪਹਿਲੇ ਗਏ ਨੇ ਗੁਰੂ ਨਾਨਕ। ਪਤਾ ਕਿਉਂ? ਕਿ ਧਰਮ ਦੇ ਸੋਮੇ ਇੱਥੇ ਤੀਰਥਾਂ ਤੋਂ ਹੀ ਫੁੱਟਦੇ ਸਨ ਤੇ ਸਾਹਿਬਾਂ ਨੂੰ ਪਤਾ ਸੀ ਸੋਮੇ ਹੀ ਗੰਦੇ ਹੋਏ ਤੇ ਲੋਕਾਂ ਨੂੰ ਜਲ ਜਿਹੜਾ ਗੰਦਾ ਮਿਲੇਗਾ। ਪਹਿਲੇ ਸੋਮੇ ਪਵਿੱਤਰ ਕਰਨੇ ਨੇ, ਪਹਿਲੇ ਝਰਨੇ ਪਵਿੱਤਰ ਕਰਨੇ ਨੇ। ਇਸ ਵਾਸਤੇ ਬਾਬਾ ਪਹਿਲੇ ਹਰਿਦੁਆਰ ਜਾਂਦਾ, ਹੋਰ ਥਾਵਾਂ ਤੇ ਨਹੀਂ ਜਾਂਦਾ। ਪਹਿਲੇ ਹਰਿਦੁਆਰ, ਸੁਮੇਰ ਪਰਬਤ ਤੇ, ਬਨਾਰਸ ਜਾਂਦਾ ਔਰ ਖਾਨੇ ਕਾਬੇ ਜਾਂਦਾ, ਮੱਕੇ, ਓੰਕਾਰੇਸ਼ਵਰ ਦੇ ਵਿੱਚ ਜਾਂਦੇ ਨੇ, ਰਾਮੇਸ਼ਵਰਮ ਦੇ ਜਾਂਦੇ ਨੇ। ਜਿੰਨੇ ਚੋਟੀ ਦੇ ਤੀਰਥ ਹਿੰਦੁਸਤਾਨ ਦੇ ਤੇ ਬਾਹਰ ਦੇ, ਉੱਥੇ ਪਹਿਲੇ ਪਹੁੰਚੇ ਨੇ, ਕਿਉਂਕਿ ਇੱਥੋਂ ਹੀ ਧਰਮ ਦੀ ਗੱਲ ਲੋਕਾਂ ਤੱਕ ਪਹੁੰਚਣੀ ਸੀ ਤੇ ਇੱਥੇ ਹੀ ਗਲਤੀਆਂ ਹੋਵਣ ਤੇ ਜਗਤ ਤੱਕ ਤੇ ਆਪੇ ਗਲਤ ਪਹੁੰਚਣਾ ਸੀ, ਸਭ ਕੁਝ ਗਲਤ ਪਹੁੰਚਣਾ ਸੀ। ਇਸ ਵਾਸਤੇ ਉੱਥੇ ਉੱਥੇ ਨਾਰਾ ਲਾਇਆ। ਤੇ ਤੀਰਥ ਮਜ਼ਹਬੀ ਕੇਂਦਰ ਹੋਵਣ ਤੇ ਉੱਥੇ ਆਪਣੀ ਗੱਲ ਕਹਿਣੀ ਅੰਦਰ ਜੁਰਤ ਕਿਤਨੀ ਸੀ, ਹਿੰਮਤ ਕਿਤਨੀ ਸੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਜੁਰਤ ਜਮਾਲ ਹੈ ਕਿ ਸਾਹਿਬ ਕਮਾਲ ਹੈ। ਜਾਪ ਸਾਹਿਬ ਦੇ ਵਾਕ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਹੇ ਪ੍ਰਮਾਤਮਾ, ਤੇਰੇ 'ਚ ਬੜੀ ਜੁਰਤ ਹੈ, ਤੂੰ ਜੋ ਕੁਝ ਕਰਦਾ ਹੈ ਕਰ ਛੱਡਦਾ ਹੈ, ਕਿਸੇ ਦੀ ਪਰਵਾਹ ਨਹੀਂ ਤੈਨੂੰ। ਔਰ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਕਹਿਣਾ, ਬਿਓ ਪੂਛ ਨਾ ਮਸਲਤ ਧਰੇ, ਜੋ ਕੁਛ ਕਰੇ ਸੋ ਆਪੇ ਕਰੇ। ਤੋ ਜੁਰਤ ਜਮਾਲ ਅਕਾਲ ਪੁਰਖ ਨਾਲ ਜੁੜੇ ਭਗਤ ਜਨ ਵੀ ਜੁਰਤ ਜਮਾਲ ਹੋ ਜਾਂਦੇ ਨੇ। ਗੁਰੂ ਨਾਨਕ ਦੇ ਵਿੱਚ ਬੜੀ ਜੁਰਤ ਸੀ। ਹਜ਼ਾਰਾਂ ਬ੍ਰਾਹਮਣਾਂ ਦਾ ਇਕੱਠ ਬਨਾਰਸ ਦੇ ਵਿੱਚ ਤੇ ਇਕੱਲੇ ਗੁਰੂ ਨਾਨਕ ਮੱਥਾ ਮਾਰ ਰਹੇ। ਹਜ਼ਾਰਾਂ ਜੋਗੀਆਂ ਦਾ ਇਕੱਠ ਸੁਮੇਰ ਪਰਬਤ ਤੇ ਔਰ ਹਜ਼ਾਰਾਂ ਸਵਾਲ ਅੱਗੋਂ ਕੀਤੇ ਜਾ ਰਹੇ ਨੇ, ਗੁਰੂ ਨਾਨਕ ਸਭ ਦਾ ਜਵਾਬ ਦੇਈਦੇ। ਲੱਖਾਂ ਹਾਜੀਆਂ ਦਾ ਇਕੱਠ ਤੇ ਉੱਥੇ ਗੁਰੂ ਨਾਨਕ ਆਪਣੀ ਗੱਲ ਰੱਖਦੇ ਨੇ। ਬਹੁਤ ਵੱਡੀ ਬੜੀ ਜੁਰਤ ਹੈ, ਬਹੁਤ ਵੱਡੀ ਗੱਲ ਹੈ। ਤੋ ਫਿਰ ਬੰਦਾ ਹੁਣ ਸੁੱਚਾ ਕਿਸ ਤਰ੍ਹਾਂ ਹੋਵੇ? ਤੋ ਸੁੱਚੇ ਹੋਣ ਦਾ ਜਿਹੜਾ ਢੰਗ ਇੱਕ ਸ਼ਬਦ ਵਿੱਚ ਦੱਸਿਆ ਹੈ, ਉਹ ਮੈਂ ਤੁਹਾਡੇ ਸਾਹਮਣੇ ਰੱਖਾਂ ਤੇ ਸਮਾਪਤੀ ਕਰਾਂ। ਮਹਾਰਾਜ ਕਹਿੰਦੇ, ਨਾਨਕ ਚੁਲੀਆਂ ਸੁੱਚੀਆਂ ਜੇ ਭਰ ਜਾਣੇ ਕੋਏ, ਸੁਰਤੇ ਚੁਲੀ ਗਿਆਨ ਕੀ ਜੋਗੀ ਕਾ ਜਤ ਹੋਏ, ਬ੍ਰਾਹਮਣ ਚੁਲੀ ਸੰਤੋਖ ਕੀ ਗਿਰਹੀ ਕਾ ਸਤਦਾਨ, ਰਾਜੇ ਚੁਲੀ ਨਿਆਉ ਕੀ ਪੜਿਆ ਸੱਚ ਧਿਆਨ, ਪਾਣੀ ਚਿਤ ਨ ਧੋਪਈ ਮੁਖ ਪੀਤੇ ਤਿਖ ਜਾਏ, ਪਾਣੀ ਪਿਤਾ ਹੈ ਜਗਤ ਕਾ ਫਿਰ ਪਾਣੀ ਸਭ ਖਾਏ।
ਪਾਣੀ ਤੇ ਪਾਲਣਾ ਕਰਦਾ, ਪਾਣੀ ਸਾਰਿਆਂ ਨੂੰ ਖਾ ਜਾਂਦਾ, ਇਸ ਵਿੱਚ ਉਤਪਤੀ ਤੇ ਪਰਲੇ ਦੋਵੇਂ ਛੁਪੇ ਹੋਏ ਨੇ। ਤੇ ਤੁਸੀਂ ਆਖੋ ਪਾਣੀ ਨਾਲ ਕੋਈ ਸੁੱਚਾ ਹੋ ਗਿਆ, ਪਵਿੱਤਰ ਹੋ ਗਿਆ, ਇਹਨਾਂ ਚੱਕਰਾਂ 'ਚ ਨਾ ਪਾਓ। ਸਾਹਿਬ ਕਹਿੰਦੇ ਨੇ ਸੁਰਤੇ ਚੁਲੀ ਗਿਆਨ ਕੀ, ਜਿਹੜਾ ਧਿਆਨ ਜੋੜਨ ਵਾਲਾ ਬੰਦਾ ਹੈ ਨਾ, ਧਿਆਨੀ।